ਪਤਾ ਤੁਹਾਨੂੰ ਜਵਾਕਾਂ ਨੂੰ ਸਕੂਲਾਂ ਵਿੱਚ ਇਤਿਹਾਸ 'ਚ ਹੋਏ ਯੋਧਿਆਂ ਬਾਰੇ ਕਿਉਂ ਨਹੀਂ ਪੜ੍ਹਾਇਆ ਜਾਂਦਾ? ਕਿ ਉਹ ਆਪਦੀ ਹੱਕ ਦੀ ਲੜਾਈ ਨਾ ਲੜ ਸਕਣ। ਅੱਜ ਕੱਲ੍ਹ ਸਕੂਲਾਂ 'ਚ ਬੱਚਿਆਂ ਨੂੰ ਉਹਨਾਂ ਯੋਧਿਆਂ ਬਾਰੇ ਤਾਂ ਪਤਾ ਹੀ ਨਹੀਂ ਜਿਨ੍ਹਾਂ ਕਾਰਨ ਇਹ ਦੇਸ਼ ਸਹੀ ਮਾਇਨੇ ਆਜ਼ਾਦ ਹੋਇਆ, ਜਾਂ ਫਿਰ ਕਹਿ ਦਈਏ ਜਿਨ੍ਹਾਂ ਦੀ ਕੁਰਬਾਨੀ ਕਾਰਨ ਆਪਾਂ ਅੱਜ ਇੱਥੇ ਫਿਰਦੇ ਹਾਂ। ਆਪਾਂ ਚੱਲ ਗੱਲ ਕਰੀਏ ਗਾਂਧੀ ਜੀ ਦੀ। ਵੈਸੇ ਜੀ ਲਾਉਣਾ ਮੈਂ ਜ਼ਰੂਰੀ ਨਹੀਂ ਸਮਝਦਾ, ਪਰ ਆਦਰ ਮਾਣ ਕਰਦਾ, ਸਿਰਫ ਉਮਰ ਤੋਂ ਵੱਡੇ ਸੀਗੇ। ਗਾਂਧੀ ਨੇ ਕੀ ਕੀਤਾ? ਸਿਰਫ ਚਰਖਾ ਕੱਤਿਆ ਤੇ ਅਹਿੰਸਾ ਦਾ ਨਾਂ ਲੈ ਕੇ ਕੁਛ ਨਾ ਕਰਨ ਦਾ ਸਿਰਫ ਸਹਾਰਾ ਲਿਆ। ਤੇ ਦੂਜੇ ਪਾਸੇ ਭਗਤ ਸਿੰਘ, ਰਾਜਗੁਰੂ ਤੇ ਸੁਖਦੇਵ ਹੋਰੀਂ ਫਾਂਸੀ ਲੈ ਗਏ। ਹੁਣ ਇੱਥੇ ਪਤਾ ਕੀ ਚੱਲ ਰਿਹਾ? ਜਿਸ ਨੇ ਸਹੀ ਮਾਇਨੇ ਤੁਹਾਡੇ ਵਾਸਤੇ ਸ਼ਹੀਦੀ ਦਿੱਤੀ ਆ, ਉਹਨਾਂ ਨੂੰ ਤੁਸੀਂ ਯਾਦ ਨਹੀਂ ਕਰਦੇ। ਉਹ ਮਹਾਤਮਾ ਗਾਂਧੀ ਜਿਹਨੇ ਸਿਰਫ ਚਰਖਾ ਕੱਤਣ ਦੇ ਬਹਾਨੇ ਅਹਿੰਸਾ ਦਾ ਨਾਮ ਲਿਆ, ਉਹਨਾਂ ਨੂੰ ਸਾਰੇ ਬਾਪੂ ਕਹਿੰਦੇ ਆ। ਹਾਲਾਂਕਿ ਉਹ ਬਾਪੂ ਦੇ ਵਾਸਤੇ ਬਣੇ ਨਹੀਂ ਗੇ। ਤੁਹਾਨੂੰ ਕਹਿਣਾ ਚਾਹੀਦਾ ਬਾਪੂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ, ਜਿਨ੍ਹਾਂ ਨੇ ਆਪਦਾ ਪਰਿਵਾਰ ਵਾਰ ਦਿੱਤਾ। ਜਾਂ ਸ਼ਹੀਦਾਂ ਦੀ ਸ਼੍ਰੇਣੀ ਵਿੱਚ ਆਉਂਦੇ ਆ ਭਗਤ ਸਿੰਘ ਹੋਰੀਂ, ਰਾਜਗੁਰੂ, ਸੁਖਦੇਵ ਜਾਂ ਹੋਰ ਕਈ ਯੋਧੇ। ਗਾਂਧੀ ਸ਼ਹੀਦਾਂ ਦੀ ਯੂਨਿਟ ਨਹੀਂ ਆਉਂਦਾ।